ਮੋਹਾਲੀ ਦੇ ਸੋਹਾਣਾ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਬਹੁ ਮੰਜ਼ਲਾ ਇਮਾਰਤ ਡਿੱਗੀ ਹੈ। ਇਸ ਗਰਾਊਂਡ ਫਲੋਰ ਦੇ ਉੱਤੇ ਜਿਮ ਸੀ, ਦੋ ਮੰਜ਼ਲਾਂ ਦੇ ਉੱਤੇ ਜਿਮ ਸੀ ਤੇ ਉਸ ਤੋਂ ਉੱਤੇ ਜਿਹੜਾ ਹੈ ਪੀਜੀ ਸੀ।
ਮਤਲਬ 15 ਕੁ ਸਾਲ ਤੋਂ ਬਣੀ ਹੋਈ ਸੀਗੀ ਬਿਲਡਿੰਗ, ਨਵੀਂ ਬਿਲਡਿੰਗ ਸੀਗੀ ਬਣੀ ਹੋਈ। ਤੇ ਇਹਨਾਂ ਦੇ ਨਾਲ ਇੱਕ ਬਿਲਡਿੰਗ ਹੋਰ ਤਿਆਰ ਹੋ ਰਹੀ ਸੀਗੀ ਤੇ ਉਹ ਦੁਬਾਰੇ ਢਾਹ ਕੇ ਇਹ ਬਣਾ ਰਹੇ ਸੀਗੇ।
ਜੋ ਲੋਕ ਇੱਥੇ ਫਸੇ ਨੇ, ਉਹਨਾਂ ਦਾ ਰੈਸਕਿਊ ਆਪਰੇਸ਼ਨ ਪੂਰਾ ਹੋਣ ਤੋਂ ਬਾਅਦ ਇਸ ਬਿਲਡਿੰਗ ਦੇ ਮਾਲਕ ਦੇ ਖਿਲਾਫ ਅਤੇ ਇਸ ਦੇ ਬਰਾਬਰ ਜਿਹੜਾ ਜਿਸ ਮਾਲਕ ਦੇ ਵੱਲੋਂ ਇਸ ਬਿਲਡਿੰਗ ਦੇ ਬਰਾਬਰ ਬੇਸਮੈਂਟ ਕੱਢਣ ਦੀ ਜਿਸ ਤਰੀਕੇ ਕਿਹਾ ਜਾ ਰਿਹਾ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਦੇ ਆਦੇਸ਼ ਜਾਰੀ ਹੋਣਗੇ।
ਹਾਂ, ਹਾਂਜੀ,
ਨਾਰਮਲ ਆਮ ਦਿਨਾਂ 'ਚ ਵੇਖਦੇ ਹੋ ਕਿੰਨੇ ਕੁ ਬੰਦੇ ਜਿਮ ਲਾਉਣ ਦੇ ਲਈ ਇੱਥੇ ਅੰਦਾਜ਼ਾ ਹੁੰਦੇ ਨੇ ਇਸ ਥਾਂ ਦੇ ਉੱਤੇ?
ਬੰਦੇ ਤਾਂ ਕਾਫੀ ਆਉਂਦੇ ਆ, ਉਹ 5 ਕੁ ਵਜੇ ਤੋਂ ਬਾਅਦ ਹੀ ਆਉਂਦੇ ਆ ਬੰਦੇ ਸ਼ਾਮ ਨੂੰ।
ਉਹ 5 ਵਜੇ ਹੁੰਦਾ ਪਹਿਲਾਂ।
ਮੋਹਾਲੀ ਦੇ ਸੋਹਾਣਾ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਬਹੁ ਮੰਜ਼ਲਾ ਇਮਾਰਤ ਡਿੱਗੀ ਹੈ। ਇਸ ਗਰਾਊਂਡ ਫਲੋਰ ਦੇ ਉੱਤੇ ਜਿਮ ਸੀ, ਦੋ ਮੰਜ਼ਲਾਂ ਦੇ ਉੱਤੇ ਜਿਮ ਸੀ ਤੇ ਉਸ ਤੋਂ ਉੱਤੇ ਜਿਹੜਾ ਹੈ ਪੀਜੀ ਸੀ। ਸੋ ਉੱਥੇ ਜਿਹੜਾ ਇਹ ਘਟਨਾ ਵਾਪਰਦੀ ਹੈ, ਜਿੱਥੇ ਕਿ ਬਿਲਡਿੰਗ ਡਿੱਗ ਜਾਂਦੀ ਹੈ, ਇਹ ਬਹੁ ਮੰਜ਼ਲਾ ਇਮਾਰਤ ਡਿੱਗਦੀ ਹੈ। ਹੁਣ ਤੱਕ ਦੇ ਲਈ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਹੈ, NDRF ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਜਿਹੜਾ ਇਹ ਜਦੋਜਹਿਦ ਇੱਥੇ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਵਿਖਾਉਣ ਕਿ ਜਿੱਥੇ NDRF ਦੀਆਂ ਟੀਮਾਂ ਦੇ ਸਮੇਤ ਸਿਹਤ ਵਿਭਾਗ ਦੀਆਂ ਟੀਮਾਂ ਹੋਣ ਜਾਂ ਫਿਰ ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਜਿਹੜੇ ਲਗਾਤਾਰ ਤਤਪਰ ਨੇ, ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਜਿਹੜਾ ਜਿੰਨੇ ਵੀ ਲੋਕ ਇਸ ਇਮਾਰਤ ਦੇ ਨੀਚੇ ਫਸੇ ਨੇ, ਉਹਨਾਂ ਨੂੰ ਕਿਸੇ ਵੀ ਜਾਨੀ ਨੁਕਸਾਨ ਤੋਂ ਬਿਨਾਂ ਬਚਾਇਆ ਜਾ ਸਕੇ। ਦੱਸ ਦਈਏ ਕਿ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੁਝ ਸਮਾਂ ਪਹਿਲਾਂ ਟਵੀਟ ਕੀਤਾ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਲਗਾਤਾਰ ਅਸੀਂ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ ਹਾਂ, ਲਗਾਤਾਰ ਜਿਹੜਾ ਵੱਡੇ ਅਫਸਰਾਂ ਦੇ ਸੰਪਰਕ ਦੇ ਵਿੱਚ ਹਾਂ ਤੇ ਜਿਨ੍ਹਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਵਰਤੀ ਗਈ ਹੈ, ਵੱਡੀ ਕਾਰਵਾਈ ਦਾ ਆਦੇਸ਼ ਕਰ ਦਿੱਤਾ ਗਿਆ। ਇਹਨਾਂ ਜੋ ਲੋਕ ਇੱਥੇ ਫਸੇ ਨੇ, ਉਹਨਾਂ ਦਾ ਰੈਸਕਿਊ ਆਪਰੇਸ਼ਨ ਪੂਰਾ ਹੋਣ ਤੋਂ ਬਾਅਦ ਇਸ ਬਿਲਡਿੰਗ ਦੇ ਮਾਲਕ ਦੇ ਖਿਲਾਫ ਅਤੇ ਇਸ ਦੇ ਬਰਾਬਰ ਜਿਹੜਾ ਜਿਸ ਮਾਲਕ ਦੇ ਵੱਲੋਂ ਇਸ ਬਿਲਡਿੰਗ ਦੇ ਬਰਾਬਰ ਬੇਸਮੈਂਟ ਕੱਢਣ ਦੀ ਜਿਸ ਤਰੀਕੇ ਕਿਹਾ ਜਾ ਰਿਹਾ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਦੇ ਆਦੇਸ਼ ਜਾਰੀ ਹੋਣਗੇ। ਸੋ ਪੰਜਾਬ ਦੇ ਮੁੱਖ ਮੰਤਰੀ ਆਪ ਲਗਾਤਾਰ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਨਿਗਾਹ ਬਣਾ ਕੇ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਜਿਹੜਾ ਇਸ ਹਾਦਸੇ ਦੇ ਵਿੱਚ ਨਾ ਹੋਵੇ। ਦੱਸ ਦਈਏ ਕਿ 4 ਮੰਜ਼ਲਾਂ ਦੇ ਕਰੀਬ ਦੀ ਇਹ ਬਿਲਡਿੰਗ ਦੱਸੀ ਜਾ ਰਹੀ ਹੈ, ਜਿਸ ਦੇ ਗਰਾਊਂਡ ਫਲੋਰ ਦੇ ਉੱਤੇ ਜਿਮ ਚਲਾਈ ਜਾ ਰਹੀ ਸੀ ਤੇ ਉਸ ਤੋਂ ਉੱਤੇ ਪੀਜੀ ਸੀ। ਪੀਜੀ ਦੇ ਵਿੱਚ ਰਹਿਣ ਵਾਲੀਆਂ ਲੜਕੀਆਂ, ਜਿਹੜਾ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 2 ਲੜਕੀਆਂ ਨੂੰ ਕੱਢਿਆ ਜਾ ਚੁੱਕਿਆ, ਜਿਨ੍ਹਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਸਾਰੇ ਦੇ ਵਿਚਕਾਰ ਜਿਹੜੀ ਤਸਵੀਰ ਵੱਡੀ ਹੈ ਕਿ ਇਸ ਦੇ ਬਰਾਬਰ, ਇਸ ਬਿਲਡਿੰਗ ਦੇ ਬਰਾਬਰ ਇੱਕ ਹੋਰ ਬੇਸਮੈਂਟ ਪੱਟਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਸੀ, ਬੇਸਮੈਂਟ ਪੱਟੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਇਹ ਘਟਨਾ ਵਾਪਰੀ ਹੈ। ਜਿਮ ਲਾ ਰਹੇ ਸੀ ਨੌਜਵਾਨ ਜਿਹੜਾ, ਕਿਉਂਕਿ ਤਕਰੀਬਨ ਜੋ ਇੱਥੋਂ ਦੇ ਰਹਿਣ ਵਾਲੇ ਨੇ ਉਹਨਾਂ ਦੇ ਮੁਤਾਬਿਕ 4:45 ਦੇ ਕਰੀਬ ਦਾ ਇਹ ਸਮਾਂ ਦੱਸਿਆ ਜਾ ਰਿਹਾ, 4:30 ਤੋਂ 4:45 ਦੇ ਕਰੀਬ ਦਾ, ਜਦੋਂ ਇਹ ਘਟਨਾ ਉੱਥੇ ਵਾਪਰਦੀ ਹੈ। ਉਸ ਸਮੇਂ ਤੋਂ ਲਗਾਤਾਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਹਰ ਤਰ੍ਹਾਂ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਜਿਹੜੀਆਂ NDRF ਦੀਆਂ ਟੀਮਾਂ ਨੇ, ਉਸ ਤੋਂ ਇਲਾਵਾ ਜਿਹੜੀਆਂ ਬਚਾਅ ਕਾਰਜ ਦੀਆਂ ਟੀਮਾਂ ਨੇ, ਹਰ ਇੱਕ ਟੀਮ ਜਿਹੜੀ ਹੈ ਤਤਪਰ ਹੈ। ਕਟਰ ਦੇ ਜ਼ਰੀਏ ਲੈਂਟਰ ਵੱਢੇ ਜਾ ਰਹੇ ਨੇ, ਕਟਰ ਦੇ ਜ਼ਰੀਏ ਲੈਂਟਰ ਵੱਢ ਵੱਢ ਕੇ ਜੈਕਾਂ ਦੇ ਨਾਲ ਜਿਹੜਾ ਲੈਂਟਰ ਪਰੇ ਕੀਤਾ ਜਾ ਰਿਹਾ, ਤਾਂ ਜੋ ਕਿਸੇ ਕਿਸਮ ਦੀ ਵੀ ਕੋਈ ਅਣਗਹਿਲੀ ਜਿਹੜੀ ਨਾ ਵਰਤੀ ਜਾਵੇ। ਜਿਹੜੇ ਲੋਕ ਇਸ ਮਲਬੇ ਦੇ ਹੇਠ, ਇਸ ਮਲਬੇ ਦਾ ਸ਼ਿਕਾਰ ਹੋਏ ਨੇ, ਉਹਨਾਂ ਨੂੰ ਬਿਨਾਂ ਕਿਸੇ ਵੱਡੇ ਨੁਕਸਾਨ ਤੋਂ ਬਾਹਰ ਕੱਢਿਆ ਜਾ ਸਕੇ। ਇਸ ਵਕਤ ਦੀ ਤਸਵੀਰ ਮੋਹਾਲੀ ਦੀ ਹੈ। ਮੋਹਾਲੀ ਦੇ ਨਾਲ ਲੱਗਦੇ ਸੋਹਾਣਾ ਦੇ ਵਿੱਚ ਰਾਇਲ ਜਿਮ ਦੇ ਨਾਮ ਤੋਂ ਜਿਹੜੀ ਇਹ ਜਿਮ ਚਲਾਈ ਜਾ ਰਹੀ ਸੀ, ਜਿੱਥੋਂ ਦੀ ਇਹ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸੋ ਲਗਾਤਾਰ ਜਿਹੜੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੋਹਾਲੀ ਦੇ ਵਿੱਚੋਂ, ਜਿੱਥੇ ਕਿ ਵੱਡੀ ਘਟਨਾ ਵਾਪਰੀ ਹੈ। ਹੁਣ ਤੱਕ ਦੇ ਲਈ ਦੋ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਇਸ ਮਲਬੇ ਦੇ ਹੇਠੋਂ ਪ੍ਰਸ਼ਾਸਨ ਦੇ ਵੱਲੋਂ ਗੰਭੀਰ ਹਾਲਤ ਦੇ ਵਿੱਚ ਕੱਢਿਆ ਜਾ ਚੁੱਕਿਆ। ਕਿ ਜਿਹੜੀ ਮੌਜੂਦਾ ਹਾਲਾਤ ਕੀ ਸੀ ਇਸ ਬਿਲਡਿੰਗ ਦੇ? ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਸੀ ਇਹ ਬਿਲਡਿੰਗ?
ਨਹੀਂ ਨਹੀਂ ਭਾਜੀ, ਬਿਲਡਿੰਗ ਤਾਂ ਇਹ ਠੀਕ ਸੀਗੀ, ਬਿਲਡਿੰਗ 'ਚ ਤਾਂ ਕੋਈ ਦਿੱਕਤ ਨਹੀਂ ਸੀਗਾ। ਮਤਲਬ 15 ਕੁ ਸਾਲ ਤੋਂ ਬਣੀ ਹੋਈ ਸੀਗੀ ਬਿਲਡਿੰਗ, ਨਵੀਂ ਬਿਲਡਿੰਗ ਸੀਗੀ ਬਣੀ ਹੋਈ। ਤੇ ਇਹਨਾਂ ਦੇ ਨਾਲ ਇੱਕ ਬਿਲਡਿੰਗ ਹੋਰ ਤਿਆਰ ਹੋ ਰਹੀ ਸੀਗੀ ਤੇ ਉਹ ਦੁਬਾਰੇ ਢਾਹ ਕੇ ਇਹ ਬਣਾ ਰਹੇ ਸੀਗੇ ਤੇ ਉਹਦੀ ਇਹਨਾਂ ਦੀ ਹੀ ਸੀਗੀ, ਹਾਂਜੀ।
ਉਹ ਬਿਲਡਿੰਗ ਵੀ ਇਹਨਾਂ ਦੀ ਹੋਈ ਸੀ?
ਤੇ ਬੇਸਮੈਂਟ ਪਹਿਲਾਂ ਬੇਸਮੈਂਟ ਪੱਟ ਰਹੇ ਸੀਗੇ ਤੇ ਉਹ ਹੋ ਸਕਦਾ ਬੇਸਮੈਂਟ ਪੱਟਣੇ ਨਾਲ ਹੀ।
ਬੇਸਮੈਂਟ ਪੱਟੀ ਹੋਈ ਸੀ ਦਾ।
ਜਿਹੜੀ ਇਹ ਨਾਲ ਵਾਲੀ ਬਿਲਡਿੰਗ ਸੀ, ਕਿੰਨੇ ਮੰਜ਼ਲੀ ਬਿਲਡਿੰਗ ਸੀਗੀ ਜਿਹੜੀ ਡਿੱਗੀ ਹੈ ਜਿਸ ਜੋ?
ਚਾਰ ਮੰਜ਼ਲੀ ਸੀਗੀ।
ਅੱਛਾ, ਇਹਦੇ ਚ
ਹਾਂ, ਇਹ 'ਚ ਵੀ ਬੇਸਮੈਂਟ ਸੀਗਾ ਨੀਚੇ।
ਇਹ 'ਚ ਬੇਸਮੈਂਟ ਸੀ।
ਹਾਂਜੀ।
ਇਹ 'ਚ ਕੀ ਕੀ ਜਿਹੜਾ ਚੱਲ ਰਿਹਾ ਸੀ ਜਿਮ ਤੋਂ ਇਲਾਵਾ ਹੋਰ ਕੀ ਕੁਝ ਜਿਹੜਾ ਇਹਦੇ ਵਿੱਚ ਸੀਗਾ?
ਪੀਜੀ ਵੀ ਸੀਗਾ ਜੀ।
ਅੱਛਾ।
ਹਾਂ, ਉੱਪਰ ਫਲੋਰ ਇਹਨਾਂ ਨੇ ਪੀਜੀ ਵੀ ਦਿਆ ਹੋਇਆ ਸੀਗਾ ਤੇ ਨੀਚੇ ਜਿਮ ਸੀਗਾ ਇਹਨਾਂ ਦਾ।
ਇਸ ਤੋਂ ਪਹਿਲਾਂ ਵੀ ਕਿਤੇ ਕਈ ਵਾਰ ਹੁੰਦਾ ਕਿ ਤਰੇੜ ਵਗੈਰਾ ਆਉਂਦੀ ਹੈ ਬਿਲਡਿੰਗ ਦੇ ਵਿੱਚ ਜਾਂ ਇੱਕੋ ਦਮ ਜਿਹੜੀ ਇਹ ਡਿੱਗਣ ਦੀ ਆਵਾਜ਼ ਸੀ?
ਨਹੀਂ ਨਹੀਂ, ਤਰੇੜ ਤਾਂ ਹੈ ਨਹੀਂ।
ਇਹ ਇੱਕਦਮ ਤੋਂ ਨਹੀਂ ਨਹੀਂ, ਇੱਕਦਮ ਤੋਂ ਹੀ ਹੋਇਆ ਜੀ ਇਹ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ। ਬਿਲਡਿੰਗ ਤਾਂ ਠੀਕ ਸੀਗੀ, ਇਹ ਬਿਲਡਿੰਗ 'ਚ ਤਾਂ ਕੋਈ ਇਸ਼ੂ ਨਹੀਂ ਸੀ, ਕਦੇ ਸੁਣਿਆ ਵੀ ਨਹੀਂ ਹੈ।
ਨਾ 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 ਨਾ, ਤੇੜ ਹੈ ਵੀ ਨਹੀਂ।
ਹਾਂ।
ਕਿੰਨੇ ਕੁ ਵਜੇ ਜਿਹੜੀ ਇਹ ਘਟਨਾ ਵਾਪਰਦੀ ਹੈ?
4:45 ਵਜੇ ਹੋਇਆ ਜੀ।
ਠੀਕ ਹੈ।
ਹਾਂਜੀ।
ਕੁਝ ਪਤਾ ਲੱਗ ਸਕਿਆ ਕਿ ਉਸ ਟਾਈਮ ਤੁਹਾਡਾ ਅੰਦਾਜ਼ੇ ਮੁਤਾਬਿਕ ਕਿੰਨੇ ਕੁ ਬੰਦੇ ਜਿਹੜੇ ਉੱਥੇ ਇੱਥੇ ਜਿਮ ਕਰਨ ਦੇ ਲਈ ਆਉਂਦੇ?
ਨਹੀਂ, ਐਕਚੁਅਲੀ ਮੈਂ ਬਾਹਰ ਸੀਗਾ ਉਸ ਟਾਈਮ, ਜੌਬ ਤੇ ਸੀਗਾ।
ਜਦੋਂ ਤੁਸੀਂ ਨਾਰਮਲ ਆਮ ਦਿਨਾਂ 'ਚ ਵੇਖਦੇ ਹੋ, ਕਿੰਨੇ ਕੁ ਬੰਦੇ ਜਿਮ ਲਾਉਣ ਦੇ ਲਈ ਇੱਥੇ ਅੰਦਾਜ਼ਾ ਹੁੰਦੇ ਨੇ ਇਸ ਥਾਂ ਦੇ ਉੱਤੇ?
ਹਾਂ, ਹਾਂਜੀ। ਬੰਦੇ ਤਾਂ ਕਾਫੀ ਆਉਂਦੇ ਆ, ਉਹ 5 ਕੁ ਵਜੇ ਤੋਂ ਬਾਅਦ ਹੀ ਆਉਂਦੇ ਆ ਬੰਦੇ ਸ਼ਾਮ ਨੂੰ।
ਮਾਨੇ ਉਹ 5 ਵਜੇ ਹੁੰਦਾ ਜ਼ਿਆਦਾ।
ਠੀਕ ਹੈ,
ਇਹ ਪਹਿਲਾਂ ਹੋ ਗਿਆ
ਹਾਂ।
ਠੀਕ ਹੈ।
ਹਾਦਸਾ।
ਤੁਸੀਂ ਉਸ ਵਕਤ ਇੱਥੇ ਸੀ ਜਦੋਂ ਇਹ ਹਾਦਸਾ ਹੋਇਆ?
ਨਹੀਂ, ਮੈਂ ਨਹੀਂ 88 ਮੈਂ ਜਿੱਥੇ ਇਹ ਰਹਿੰਦਾ ਮਾਲਕ ਉੱਥੇ ਰਹਿੰਦਾ ਸੀ।